ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜਿਆ ਇੱਕ ਹੋਰ ਨਵੀਂ ਕਹਾਣੀ ਲੈ ਕੇ ਤੇ ਅੱਜ ਇੱਕ ਚਿੜੀ ਦੀ ਕਹਾਣੀ ਆ। ਤੁਹਾਨੂੰ ਇੱਕ ਛੋਟੀ ਜਿਹੀ ਚਿੜੀ ਤੋਂ ਮੋਟੀਵੇਸ਼ਨ ਬਹੁਤ ਵੱਡੀ ਮਿਲਣੀ ਆ, ਸੋ ਧਿਆਨ ਨਾਲ ਸੁਣਿਓ। ਇੱਕ ਨਾ ਪਿੰਡ ਹੁੰਦਾ, ਪਿੰਡ ਦੇ ਵਿੱਚ ਇੱਕ ਦਿਨ ਭਿਆਨਕ ਅੱਗ ਲੱਗ ਜਾਂਦੀ ਆ। ਹੁਣ ਦੇਖੋ, ਕੁਦਰਤੀ ਜਿਹੀ ਗੱਲ ਆ, ਜੇ ਆਪਣੇ ਕਿਤੇ ਅੱਗ ਲੱਗ ਜੇ ਤੇ ਆਪਾਂ ਉਹ ਤੋਂ ਘਬਰਾ ਕੇ ਭੱਜਾਂਗੇ? ਐਦਾਂ ਹੀ ਹੁੰਦਾ ਵਾ, ਜਿਹੜੇ ਪਿੰਡ ਵਾਲੇ ਸੀ ਉਸ ਅੱਗ ਤੋਂ ਡਰ ਕੇ ਭੱਜਣ ਲੱਗ ਜਾਂਦੇ ਆ। ਬਹੁਤ ਅੱਗ ਫੈਲੀ ਜਾਂਦੀ ਆ, ਭਿਆਨਕ ਰੂਪ ਧਾਰਨ ਕਰੀ ਜਾਂਦੀ ਆ। ਇੱਕ ਦਰਖਤ ਦੇ ਉੱਤੇ ਬੈਠੀ ਨਾ, ਉਹ ਪਿੰਡ ਦੇ ਦਰਖਤ ਤੇ ਬੈਠੀ ਇੱਕ ਚਿੜੀ ਇਹ ਸਾਰਾ ਕੁਝ ਦੇਖ ਰਹੀ ਹੁੰਦੀ ਆ ਵੀ ਕਿਵੇਂ ਅੱਗ ਲੱਗ ਗਈ, ਭਿਆਨਕ ਰੂਪ ਧਾਰਨ ਕਰ ਗਈ ਤੇ ਲੋਕ ਕਿਵੇਂ ਜੰਗਲਾਂ ਵੱਲ ਨੂੰ ਭੱਜਣ ਲੱਗ ਗਏ ਆਪਣੇ ਘਰ ਛੱਡ ਕੇ। ਚਿੜੀ ਕੀ ਕਰਦੀ ਆ, ਉਹ ਕਹਿੰਦੀ ਆ ਵੀ ਮੈਂ ਕੋਸ਼ਿਸ਼ ਜ਼ਰੂਰ ਕਰੂੰਗੀ ਇਹ ਅੱਗ ਬੁਝਾਉਣ ਦੀ। ਹੁਣ ਤੁਹਾਨੂੰ ਗੱਲ ਅਜੀਬ ਲੱਗੂਗੀ, ਇੰਨੀ ਭਿਆਨਕ ਅੱਗ ਤੇ ਇੱਕ ਚਿੜੀ ਕਿਵੇਂ ਬੁਝਾ ਲੂਗੀ? ਪਰ ਫੇਰ ਵੀ ਉਹ ਚਿੜੀ ਕੀ ਕਰਦੀ ਆ, ਕਿਤੋਂ ਪਾਣੀ ਲਿਆਉਂਦੀ ਆ ਆਪਣੀ ਚੁੰਝ 'ਚ ਭਰ ਕੇ ਤੇ ਉਸ ਅੱਗ ਦੇ ਉੱਤੇ ਉੱਪਰੋਂ ਦਰਖਤ ਤੇ ਬੈਠੀ ਉਹ ਸੁੱਟ ਦਿੰਦੀ ਆ। ਕਈ ਗੇੜੇ ਮਾਰ ਦਿੰਦੀ ਆ ਇਦਾਂ ਹੀ। ਤੇ ਜਦੋਂ ਨਾ ਕੁਝ ਦੇਰ ਇਦਾਂ ਬੀਤਦੀ ਆ ਤੇ ਇੱਕ ਬੱਚਾ ਜਿਹੜਾ ਥੱਲੇ ਖੜਾ ਸੀ, ਭੱਜ ਰਿਹਾ ਸੀ ਕਹਿ ਲਓ, ਉਹਦੀ ਨਿਗਾਹ ਉਸ ਚਿੜੀ ਤੇ ਪੈ ਜਾਂਦੀ ਆ ਵੀ ਇਹ ਚਿੜੀ ਨੂੰ ਮੈਂ ਕਾਫੀ ਦੇਰ ਦਾ ਦੇਖ ਰਿਹਾ ਵੀ ਇਦਾਂ ਚੁੰਝ 'ਚ ਪਾਣੀ ਭਰ ਕੇ ਲਿਆਂਦੀ ਆ ਤੇ ਸੁੱਟ ਦਿੰਦੀ ਆ। ਹੁਣ ਪਿੰਡ ਦੇ ਜਿਹੜੇ ਹੋਰ ਲੋਕ ਵੀ ਉਹ ਕੁਝ ਸਾਈਡ ਤੇ ਖੜੇ ਦੇਖ ਰਹੇ ਸੀ ਵੀ ਅੱਗ ਲੱਗੀ ਆ, ਉਹ ਸਿਰਫ ਦੇਖ ਰਹੇ ਸੀ ਤਮਾਸ਼ਾ। ਉਹ ਸਾਰਿਆਂ ਦਾ ਧਿਆਨ ਚਿੜੀ ਤੇ ਜਾਂਦਾ ਵੀ ਚਿੜੀ ਕੀ ਕਰ ਰਹੀ ਆ। ਉਹਨਾਂ ਨੂੰ ਦੇਖ ਕੇ ਨਾ ਇਹ ਹੁੰਦਾ ਵਾ ਹੌਸਲਾ ਵੀ ਚਿੜੀ ਦਾ ਤਾਂ ਇੱਥੇ ਕੁਝ ਹੈ ਹੀ ਨਹੀਂ, ਨਾ ਉਹਦਾ ਘਰ ਆ ਇਹ ਤੇ ਨਾ ਉਹਦਾ ਕੋਈ ਸਮਾਨ ਇੱਥੇ ਨੁਕਸਾਨਿਆ ਗਿਆ ਵਾ, ਤੇ ਅਸੀਂ ਤਾਂ ਇਹ ਘਰਾਂ ਦੇ ਮਾਲਕ ਆ, ਅਸੀਂ ਕਿਉਂ ਭੱਜ ਰਹੇ ਹਾਂ? ਅਸੀਂ ਤਾਂ ਖੜ ਕੇ ਤਮਾਸ਼ਾ ਦੇਖ ਰਹੇ ਹਾਂ। ਉਹ ਛੋਟੀ ਜਿਹੀ ਚਿੜੀ ਕੋਸ਼ਿਸ਼ ਕਰੀ ਜਾਂਦੇ, ਅਸੀਂ ਤਾਂ ਬਿਲਕੁਲ ਕੋਸ਼ਿਸ਼ ਹੀ ਨਹੀਂ ਕਰ ਰਹੇ, ਸਿਰਫ ਅੱਗ ਨੂੰ ਦੇਖੀ ਜਾਂਦੇ ਹਾਂ। ਸਾਰੇ ਜਿੰਨੇ ਪਿੰਡ ਦੇ ਲੋਕ ਸੀਗੇ ਉਹ ਬਾਲਟੀਆਂ ਭਰ ਭਰ ਕੇ ਪਾਣੀ ਲਿਆਂਦੇ ਆ, ਰੇਤਾ ਲਿਆਂਦੇ ਆ ਤੇ ਅੱਗ ਬੁਝਾਉਣ ਦੀ ਉਹ ਕੋਸ਼ਿਸ਼ ਕਰਨ ਲੱਗ ਜਾਂਦੇ ਆ। ਕਿਤੇ ਨਾ ਕਿਤੇ ਅੱਗ ਥੋੜ੍ਹੀ ਜਿਹੀ ਕਾਬੂ ਦੇ ਵਿੱਚ ਉਹ ਕਰ ਲੈਂਦੇ ਆ। ਨੁਕਸਾਨ ਤਾਂ ਚਲੋ ਬਹੁਤ ਹੋ ਗਿਆ ਸੀ, ਪਰ ਕਾਫੀ ਹੱਦ ਤੱਕ ਉਹਨਾਂ ਨੇ ਨੁਕਸਾਨ ਕੋਸ਼ਿਸ਼ਾਂ ਕਰਕੇ ਬਚਾ ਵੀ ਲਿਆ। ਹੁਣ ਚਿੜੀ ਇਹ ਸਾਰੀ ਜਿਹੜੀ ਦੇਖ ਕੇ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਅੰਦਰੋਂ ਖੁਸ਼ ਹੁੰਦੀ ਆ। ਹੁਣ ਚਿੜੀ ਦੇ ਨਾਲ ਹੀ ਇੱਕ ਕਾਂ ਬੈਠਾ ਸੀ, ਉਹ ਚਿੜੀ ਨੂੰ ਕਹਿੰਦਾ ਵੀ ਤੂੰ ਅੱਜ ਬਹੁਤ ਇਹ ਆਪਣਾ ਕਮਲਾਪਨ ਦਿਖਾਇਆ, ਤੂੰ ਪਾਗਲਪਨ ਦਿਖਾਇਆ, ਇੰਨੀ ਅੱਗ ਤੇ ਤੂੰ ਨਿੱਕੀ ਜਿਹੀ ਚਿੜੀ, ਤੇਰੀ ਨਿੱਕੀ ਜਿਹੀ ਚੁੰਝ ਤੂੰ ਬੁਝਾਉਣ ਦੀ ਕੋਸ਼ਿਸ਼ ਕਰੀ ਜਾਂਦੀ ਆ, ਤੇਰਾ ਦਿਮਾਗ ਸੈੱਟ ਆ? ਚਿੜੀ ਪਤਾ ਕੀ ਜਵਾਬ ਦਿੰਦੀ ਆ? ਚਿੜੀ ਕਹਿੰਦੀ ਆ ਮੈਨੂੰ ਇਹ ਗੱਲ ਬਾਖੂਬੀ ਪਤਾ ਵਾ ਕਿ ਮੇਰੇ ਇਹ ਇਦਾਂ ਕਰਨ ਦੇ ਨਾਲ ਅੱਗ ਨਹੀਂ ਬੁਝਣੀ, ਪਰ ਮੈਂ ਖੜ ਕੇ ਤਮਾਸ਼ਾ ਨਹੀਂ ਦੇਖ ਸਕਦੀ ਸੀ, ਮੈਂ ਕੋਸ਼ਿਸ਼ ਕੀਤੀ ਆ। ਕੱਲ੍ਹ ਨੂੰ ਜਦੋਂ ਵੀ ਇਸ ਅੱਗ ਬਾਰੇ ਜ਼ਿਕਰ ਹੋਊਗਾ ਤਾਂ ਸ਼ਾਇਦ ਮੇਰਾ ਨਾਂ ਕਿਤੇ ਲਿਆ ਜਾਵੇ, ਉਸ ਚਿੜੀ ਨੇ ਇੱਕ ਕੋਸ਼ਿਸ਼ ਜ਼ਰੂਰ ਕੀਤੀ, ਕਾਮਯਾਬ ਹੋਈ ਭਾਵੇਂ ਨਾ ਹੋਈ, ਇਹ ਗੱਲ ਬਾਅਦ ਦੀ ਆ, ਪਰ ਮੈਨੂੰ ਇਹ ਫਖਰ ਆ ਵੀ ਮੈਂ ਖੜ ਕੇ ਤਮਾਸ਼ਾ ਨਹੀਂ ਦੇਖਿਆ, ਮੈਂ ਹੱਥ ਤੇ ਹੱਥ ਧਰ ਕੇ ਨਹੀਂ ਬੈਠੀ। ਤੇ ਇੱਕ ਚੀਜ਼ ਹੋਰ, ਉਹ ਲੋਕ ਮੈਨੂੰ ਦੇਖ ਕੇ ਆਪਣੀ ਅੱਗ ਬੁਝਾਉਣ ਲੱਗ ਗਏ ਤੇ ਆਪਣੀ ਅੱਗ ਦੇ ਉੱਤੇ ਕਿਤੇ ਨਾ ਕਿਤੇ ਕੁਝ ਨਾ ਕੁਝ ਤਾਂ ਉਹਨਾਂ ਨੇ ਕੰਟਰੋਲ ਜ਼ਰੂਰ ਕਰ ਲਿਆ। ਸੋ ਦੋਸਤੋ, ਕਹਾਣੀ ਤੋਂ ਸਿੱਖਿਆ ਵੀ ਇਹੀ ਮਿਲਦੀ ਆ ਕਿ ਆਪਾਂ ਨੂੰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ, ਹੱਥ ਨਹੀਂ ਖੜ੍ਹੇ ਕਰ ਦੇਣੇ ਚਾਹੀਦੇ ਵੀ ਇਹ ਕੰਮ ਤਾਂ ਇੰਪੋਸੀਬਲ ਆ, ਹੋ ਹੀ ਨਹੀਂ ਸਕਦਾ। ਸੋ ਜਿੱਦਣ ਤੁਸੀਂ ਕੋਸ਼ਿਸ਼ ਕਰ ਲਈ, ਉੱਦਣ ਤੁਹਾਡੀ ਜਿੱਤ ਹੋ ਜਾਂਦੀ ਆ। ਹੁਣ ਦੇਖੋ, ਇੱਕ ਚਿੜੀ ਨੂੰ ਦੇਖ ਕੇ ਪਿੰਡ ਵਾਲਿਆਂ ਨੇ ਆਪਣਾ ਜਿਹੜਾ ਯਤਨ ਆ ਉਹ ਸ਼ੁਰੂ ਕਰ ਲਿਆ। ਤਾਂ ਇਹ ਵੀ ਦੇਖੋ ਇੱਕ ਸਿੱਖਿਆ ਵਾ ਕਿ ਸਾਨੂੰ ਦੇਖ ਕੇ ਜੇ ਆਪਾਂ ਉਹ ਕੰਮ ਨੂੰ ਪੋਸੀਬਲ ਨਹੀਂ ਕਰ ਸਕਦੇ, ਤਾਂ ਸਾਨੂੰ ਦੇਖ ਕੇ ਹੋਰ ਲੋਕ ਉਹ ਕੰਮ ਕਰਨਗੇ, ਉਹ ਤਾਂ ਪੋਸੀਬਲ ਕਰ ਸਕਦੇ ਆ। ਸੋ ਕਦੇ ਵੀ ਹਾਰ ਨਾ ਮੰਨੋ ਜਲਦੀ, ਇੱਕ ਆਪਣੇ ਆਪ ਤੇ ਯਕੀਨ ਰੱਖੋ ਤੇ ਕਦੇ ਵੀ ਹਿੰਮਤ ਨਾ ਹਾਰਿਓ, ਹਾਲਾਤ ਜ਼ਿੰਦਗੀ ਦੇ ਵਿੱਚ ਜਿੱਦਾਂ ਦੇ ਮਰਜ਼ੀ ਹੋ ਜਾਣ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕਹਾਣੀ ਲੈ ਕੇ ਬਹੁਤ ਜਲਦੀ ਮਿਲੂੰਗਾ।